ਸੰਗਰੂਰ ਦੇ ਪਿੰਡ ਬਲਦ ਕਲਾਂ 'ਚ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਜਾਇਦਾਦ ਵਿਵਾਦ ਕਾਰਨ ਇੱਕ ਵਿਧਵਾ ਔਰਤ ਦਾ ਉਸ ਦੇ ਹੀ ਭਤੀਜਿਆਂ ਵੱਲੋਂ ਬੇਰਹਿਮੀ ਨਾਲ ਕਤਲ ਕਰ ਦੇਣ ਦਾ ਸਮਾਚਾਰ ਪ੍ਰਾਪਤ ਹੋਇਆ। ਮ੍ਰਿਤਕਾ ਦੀ ਪਛਾਣ ਲਗਭਗ ਪੰਜਾਹ ਸਾਲਾ ਮਨਜੀਤ ਕੌਰ ਵਜੋਂ ਹੋਈ ਹੈ, ਜੋ ਆਪਣੇ ਘਰ ਵਿੱਚ ਆਪਣੇ ਕੁਆਰੇ ਬੱਚਿਆਂ ਨਾਲ ਰਹਿ ਰਹੀ ਸੀ। ਜਾਣਕਾਰੀ ਮੁਤਾਬਕ ਮਨਜੀਤ ਕੌਰ ਦੇ ਨਾਲ ਘਰ ਵਿੱਚ ਰਹਿੰਦੇ ਉਸ ਦੇ ਤਿੰਨ ਭਤੀਜੇ ਅਤੇ ਵੱਡੇ ਭਤੀਜੇ ਦੀ ਪਤਨੀ ਨਾਲ ਜਾਇਦਾਦ ਦੀ ਵੰਡ ਨੂੰ ਲੈ ਕੇ ਝਗੜਾ ਹੋ ਗਿਆ। ਇਸ ਦੌਰਾਨ ਦੋਸ਼ੀਆਂ ਨੇ ਮਨਜੀਤ ਕੌਰ ਨਾਲ ਬੁਰੀ ਤਰ੍ਹਾਂ ਕੁੱਟਮਾਰ ਅ, ਜਿਹੜੀ ਕੀਤੀ। ਦੋਸ਼ ਹੈ ਕਿ ਵੱਡੇ ਭਤੀਜੇ ਨੇ ਅੱਗ ਲੱਗੀ ਹੋਈ ਖਰਪਾੜ ਨਾਲ ਮਨਜੀਤ ਕੌਰ ਦੇ ਸਿਰ ਤੇ ਵਾਰ ਕੀਤਾ ਤੇ ਉਹ ਗੰਭੀਰ ਜ਼ਖਮੀ ਹੋ ਗਏ। ਜ਼ਖਮੀ ਮਨਜੀਤ ਕੌਰ ਨੂੰ ਪਹਿਲਾਂ ਭਵਾਨੀਗੜ੍ਹ ਦੇ ਸਰਕਾਰੀ ਹਸਪਤਾਲ ਲਿਜਾਇਆ ਗਿਆ, ਜਿੱਥੋਂ ਉਸ ਦੀ ਨਾਜ਼ੁਕ ਹਾਲਤ ਨੂੰ ਵੇਖਦਿਆਂ ਰਜਿੰਦਰਾ ਹਸਪਤਾਲ ਪਟਿਆਲਾ ਤੋਂ ਬਾਅਦ ਪੀ ਪੀਜੀਆਈ ਚੰਡੀਗੜ੍ਹ ਵਿਖੇ ਰੈਫਰ ਕੀਤਾ ਗਿਆ, ਜਿੱਥੇ ਉਹਨਾਂ ਨੇ ਆਪਣੇ ਸਵਾਸਾਂ ਦੀ ਪੂੰਜੀ ਹੈ ਜਿਹੜੀ ਉਹ ਖਤਮ ਕਰ ਲਈ ਹੈ। ਇਸ ਮਾਮਲੇ ਨੂੰ ਲੈ ਕੇ ਕਤਲ ਦਾ ਕੇਸ ਦਰਜ ਕਰਦੇ ਹੋਏ ਦੋ ਭਤੀਜਿਆਂ ਗੁਰਚੇਤ ਸਿੰਘ ਅਤੇ ਬਲਵਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਤੀਜਾ ਭਤੀਜਾ ਮੱਘਰ ਸਿੰਘ ਅਤੇ ਬਲਵਿੰਦਰ ਅ, ਸਿੰਘ ਦੀ ਪਤਨੀ ਰੀਨਾ ਕੌਰ ਫਰਾਰ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਜ਼ੋਰਾਂ ਨਾਲ ਤਲਾਸ਼ ਜਾਰੀ ਹੈ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ। ਅ, ਮਨਜੀਤ ਕੌਰ ਦੀ ਮੌਤ ਤੋਂ ਬਾਅਦ ਉਸ ਦਾ ਕੁਆਰਾ ਪੁੱਤਰ ਅਤੇ ਕੁਆਰੀ ਧੀ ਇਕੱਲੇ ਰਹਿ ਗਏ ਹਨ। ਪਰਿਵਾਰ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਾਈ ਜਾ ਰਹੀ ਹੈ। ਸੋ ਤੁਹਾਨੂੰ ਸੁਣਾਉਣੇ ਆ ਮੌਜੂਦ ਲੋਕਾਂ ਦਾ ਕੀ ਕਹਿਣਾ ਹੈ, ਆਜੋ ਤੁਸੀਂ ਵੀ ਸੁਣ ਲਓ।
ਮੇਰੀ ਮੰਮੀ ਦਾ ਨਾਮ ਮਨਜੀਤ ਕੌਰ ਹੈ ਜੀ ਤੇ ਉੱਨੀ ਤਰੀਕ ਨੂੰ ਲੜਾਈ ਹੋਈ ਸੀ। ਇਹ ਜਿਨ੍ਹਾਂ ਨੇ ਵਾਰਦਾਤ ਕੀਤੀ ਉਹ ਮੇਰੇ ਤਾਏ ਦੇ ਮੁੰਡੇ ਸੀਗੇ ਤੇ ਚਾਰ ਜਾਣੇ ਨੇਗੇ, ਉਹ ਤਿੰਨ ਭਾਈ ਨੇਗੇ, ਬਲਵਿੰਦਰ ਸਿੰਘ, ਗੁਰਚੇਤ ਸਿੰਘ, ਮੱਘਰ ਸਿੰਘ ਤੇ ਉਹਨਾਂ ਦੀ ਵਾਈਫ ਹੈਗੀ ਕਮੀਨਾ ਕੌਰ। ਠੀਕ ਹੈ, ਹਾਂਜੀ, ਚਾਰਾਂ ਨੇ ਕੁੱਟੀ ਹੈਗੀ।
ਉਹ ਚਾਰਾਂ ਨੇ ਕੁੱਟਿਆ?
ਜਿਹੜਾ ਬਲਵਿੰਦਰ ਸਿੰਘ ਹੈ ਜੀ, ਉਹਨੇ ਸਿਰ 'ਚ ਮਾਰੇ ਨੇ ਖਲਪਾੜਾਂ ਉਹਦੇ। ਜਿਹੜੀ ਉਹਦੀ ਵਾਈਫ ਹੈਗੀ, ਉਹਨੇ ਬਾਲਾਂ ਤੋਂ ਫੜੀ ਤੀਗੀ, ਉਹ ਗੇਰੀ ਤੀਗੀ। ਫਿਰ ਉਦੋਂ ਬਾਅਦ 'ਚ ਅਸੀਂ ਕਿਸੇ ਨੂੰ ਮਦਦ ਲਈ ਬੁਲਾਇਆ ਸੀਗਾ, ਉਹ ਜਦੋਂ ਗਏ ਉਦੋਂ ਬਾਅਦ 'ਚ ਇੱਟਾਂ ਮਾਰੀਆਂ ਗਈਆਂ ਨੇ ਉਹਦੇ ਮਰੀ ਪਈ ਦੇ ਉੱਪਰ ਵੀ। ਠੀਕ ਆ, ਉਦੋਂ ਬਾਅਦ 'ਚ ਅਸੀਂ ਪੁਲਿਸ ਕੰਪਲੇਂਟ ਵੀ ਕੀਤੀ ਆ, ਬਿਆਨ ਲਿੱਤੇ ਗਏ ਨੇ। ਉਦੋਂ ਬਾਅਦ 'ਚ ਅਸੀਂ ਇਹ ਕਹਿੰਦੇ ਹਾਂ ਬਲਵਿੰਦਰ ਸਿੰਘ ਤਾਂ ਫੜ ਲਿਆ, ਠੀਕ ਆ, ਗੁਰਚੇਤ ਸਿੰਘ ਵੀ ਫੜਿਆ ਗਿਆ, ਕਿ ਜਿਹੜੀ ਪੁਲਿਸ ਸੀਗੀ ਉਹਨੇ ਜਿਹੜੇ ਦੋ ਜਾਣੇ ਬਾਹਰ ਫਿਰਦੇ ਨੇਗੇ, ਅੱਜ ਪੰਜ ਛੇ ਦਿਨ ਹੋ ਗਏ, ਕਿਉਂ ਨਹੀਂ ਫੜੇ ਗਏ? ਉਹ ਬਾਹਰ ਕਿਉਂ ਖੁੱਲੇ ਸਰੇਆਮ ਫਿਰਦੇ ਨੇਗੇ ਉਹ?
ਕਿਸ ਦਿਨ ਦੀ ਘਟਨਾ ਹੈ, ਤਰੀਕ ਕੀ ਸੀ ਉਦੋਂ?
ਉੱਨੀ ਤਰੀਕ ਸੀਗੀ, ਉੱਨੀ ਜਨਵਰੀ ਦੇ ਸ਼ਾਮ ਦੀ ਹੈ, ਸਾਢੇ ਸੱਤ ਵਜੇ ਦੀ।
ਕਦੋਂ? ਸਵੇਰ, ਸ਼ਾਮ? ਅੱਛਾ, ਤਾਂ ਮਤਲਬ ਲੜਾਈ ਦਾ ਕਾਰਨ ਦੱਸੋ ਵੀ ਅਸਲ ਲੜਾਈ ਕਿਉਂ ਹੋਈ ਹੈ, ਤੁਹਾਨੂੰ ਵੀ ਪਤਾ ਹੋਊਗਾ ਵੀ ਕੀ ਕਾਰਨ।
ਲੜਾਈ ਉਹ ਡੇਲੀ ਕਰਦੇ ਸੀ, ਦਾਰੂ ਪੀ ਕੇ ਡੇਲੀ ਤੰਗ ਕਰਦੇ ਸੀਗੇ। ਸਾਡੀ ਮੰਮੀ ਨੂੰ ਕਹਿ ਸੀ ਕਿ ਤੂੰ ਉਰੋਂ ਨਿਕਲ, ਤੇ ਮੇਰੀ ਭੈਣ ਨੂੰ, ਮੇਰੇ ਭਾਈਆਂ ਨੂੰ, ਸਾਰਿਆਂ ਨੂੰ ਤੰਗ ਕਰਦੇ ਸੀ, ਮਾਰਨ ਦੀ ਸਾਜ਼ਿਸ਼ ਸੀ ਉਹਨਾਂ ਦੀ।
ਇੱਕ ਘਰ 'ਚ ਰਹਿੰਦੇ ਸੀ ਸਾਰੇ ਜਾਣੇ?
ਨਹੀਂ, ਲੋ ਸ਼ਾਮੋ ਸਾਹਮਣੇ ਸੀਗੇ ਸਾਰਿਆਂ ਦੇ ਘਰ।
ਵੀ ਪ੍ਰਾਪਰਟੀ ਦਾ ਰੌਲਾ ਸੀ ਤੁਹਾਡੀ, ਉਹ ਪ੍ਰਾਪਰਟੀ ਕਰਕੇ ਕੱਢਣਾ ਚਾਹੁੰਦੇ ਸੀ ਵੀ ਅਸੀਂ ਕਬਜ਼ਾ ਕਰੀਏ ਜਾਂ ਹੋਰ ਕੋਈ ਕਾਰਨ ਸੀ?
ਹਾਂਜੀ, ਪ੍ਰਾਪਰਟੀ ਦਾ ਵੀ ਕਬਜ਼ਾ ਕਹਿੰਦੇ ਸੀਗੇ ਉਹ। ਉਹ ਪਹਿਲੇ ਦਿਨ ਤੇ ਉਹ ਮਾਰਨ ਨੂੰ ਫਿਰਦੇ ਤੇ ਮੇਰੇ ਭਾਈ ਨੂੰ ਵੀ, ਮੇਰੀ ਮਾਂ ਨੂੰ ਵੀ।
ਜਦੋਂ ਪਹਿਲਾਂ ਲੜਾਈ ਹੋਈ ਹੈ, ਪਹਿਲਾਂ ਕੋਈ ਪੁਲਿਸ ਸ਼ਿਕਾਇਤ ਹੋਈ ਹੈ ਕਦੇ ਪਹਿਲਾਂ?
ਹਾਂਜੀ, ਪਹਿਲਾਂ ਵੀ ਹੋਈ ਸੀਗੀ। ਪਹਿਲਾਂ ਵੀ ਉਹ ਕਹਿ ਕੇ ਮੇਰੀ ਮੰਮੀ ਨੂੰ ਕਹਿ ਦੇ ਤੇ ਚੱਲ ਕੋਈ ਨਾ, ਅਸੀਂ ਤੇਰੇ ਜਵਾਕਾਂ ਮਰ ਗਏ, ਸਾਨੂੰ ਮਾਫ ਕਰ ਦੇ। ਤਾਂ ਮੇਰੀ ਮੰਮੀ ਇਹੋ ਜਿਹੀ ਤੀ, ਉਹਨਾਂ ਨੂੰ ਮਾਫ ਕਰ ਦੇ ਦੀ ਹੁੰਦੀ ਸੀਗੀ ਕਿ ਕੋਈ ਗੱਲ ਨਹੀਂ, ਮੇਰੇ ਜਵਾਕਾਂ ਵਰਗੇ ਨੇਗੇ। ਪਰ ਹੁਣ ਉਹਨਾਂ ਨੇ ਸਾਡੀ ਮਾਂ ਨੂੰ ਮਾਰਤਾ। ਅਸੀਂ ਤਾਂ ਇਹੀ ਮੰਗ ਕਰ ਰਹੇ ਹਾਂਗੇ ਸਾਰੇ ਫੜੇ ਜਾਣ ਉਹ, ਤੇ ਸਾਰੇ ਹਜੇ ਤੱਕ ਤਾਂ ਉਹਦੀ ਵਾਈਫ ਹੈਗੀ ਜਿਹੜੀ ਬਲਵਿੰਦਰ ਸਿੰਘ ਦੀ, ਉਹ ਬਾਹਰੇ ਫਿਰਦੀ ਹੈਗੀ ਸ਼ਰੇਆਮ। ਅਸੀਂ ਸਾਰਿਆਂ ਨੂੰ ਹੀ ਬੇਨਤੀ ਕਰ ਰਹੇ ਕਿ ਉਹ ਫੜੀ ਜਾਵੇ ਇੱਥੋਂ।
ਤੁਹਾਡੇ ਪਰਿਵਾਰ 'ਚ ਬੇਟਾ ਕੌਣ ਕੌਣ ਸੀ?
ਮੇਰੇ ਪਰਿਵਾਰ 'ਚ ਮੇਰੀ ਮੰਮੀ ਉਹ ਸੀਗੀ ਨਾ, ਮੇਰੇ ਡੈਡੀ ਨੇਗੇ, ਉਹਨਾਂ ਦੀ ਡੈਥ ਹੋ ਰਹੀ ਹੈਗੀ। ਭੈਣ ਭਾਈ ਨੇਗੇ ਮੇਰੇ।
ਨਹੀਂ, ਇੱਥੇ ਇੱਥੇ ਘਰ 'ਚ ਕੌਣ ਕੌਣ ਰਹਿੰਦਾ ਸੀ ਮੰਮੀ ਦੇ ਨਾਲ ਹੋਰ?
ਮੰਮੀ ਦੇ ਨਾਲ ਮੇਰੇ ਭੈਣ ਭਾਈ ਨੇਗੇ ਛੋਟੇ ਦੋ।
ਕੁਆਰੇ ਨੇ?
ਹਾਂਜੀ।
ਕੰਮ ਕਾਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਸੀ?
ਉਹ ਤਾਂ ਆਪ ਹੀ ਘਰਾਂ ਦੇ ਕੰਮ ਕਰ ਕਰਕੇ ਕਮਾ ਕੇ ਲਿਆਉਂਦੀ ਹੁੰਦੀ ਸੀਗੀ।
ਹੁਣ ਤੁਹਾਡੇ ਭੈਣ ਭਾਈ ਦੇ ਛੋਟੇ ਦੀ ਉਮਰ ਕਿੰਨੀ ਕਿੰਨੀ ਆ?
ਇੱਕ ਦੀ ਕੁੜੀ ਦੇ ਤਾਂ ਸਤਾਰਾਂ ਸਾਲ ਹੈ ਜੀ, ਮੁੰਡੇ ਦੀ ਉੱਨੀ ਸਾਲ ਹੈ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਕਹਿ ਰਹੇ ਹਾਂ ਕਿ ਜਿਹੜੇ ਉਹ ਨੇਗੇ ਕਾਤਲ ਨੇਗੇ, ਉਹ ਫੜੇ ਜਾਣ ਤੇ ਮੇਰੇ ਭੈਣ ਭਾਈਆਂ ਨੂੰ ਕੋਈ ਘਰ ਦਵਾਇਆ ਜਾਵੇ ਤੇ ਉਹ ਉੱਥੇ ਨਹੀਂ ਰਹਿਣੇ ਚਾਹੀਦੇ, ਪਿੰਡ 'ਚ ਕਿਤੇ ਵੀ ਰਹਿਣ ਉਹ, ਅਸੀਂ ਉੱਥੇ ਨਹੀਂ ਰਹਿਣ ਦਿੰਦੇ ਹੈਗੇ ਉਹਨਾਂ ਨੂੰ।
ਇਹਦੀ ਆਪਸੀ ਲੜਾਈ ਹੋਈ ਹੈ ਜੀ। ਇਹ ਮਾਈ ਨੂੰ ਇਹ ਰੋਜ਼ ਤੰਗ ਕਰਦੇ ਤੇ ਇਹ ਇਹ ਜਿਹੜਾ ਚੇਤ ਹੈਗਾ, ਤੇ ਚਲੋ ਉਹਨੇ ਬੁਲਾਇਆ, ਯੂਨੀਅਨ ਵਾਲਿਆਂ ਨੂੰ ਵੀ ਫੋਨ ਕਰਿਆ, ਕਿਉਂਕਿ ਗਰਾਹਾਂ ਗਰੁੱਪ 'ਚ ਜਾਂਦੀ ਤੇ ਉਹ ਵੀ ਭਾਈ ਮੇਰੀ ਇਹ ਰੋਜ਼ ਮੈਨੂੰ ਤੰਗ ਪਰੇਸ਼ਾਨ ਕਰਦੇ ਨੇ, ਵੀ ਜਾਂ ਤਾਂ ਇਹ ਗੇਟ ਕੁੱਟੀ ਜਾਂਦਾ, ਮੈਨੂੰ ਮਾਰੋ ਆ ਜਾਂਦਾ, ਮੈਨੂੰ ਕੱਢ ਕੇ ਲੈ ਜਾਓ ਇੱਥੋਂ।
ਠੀਕ ਹੈ, ਠੀਕ ਹੈ। ਹੂੰ,
ਚਲੋ ਕਹਿਣ ਤੇ ਮੈਂ ਆ ਗਿਆ। ਜਦੋਂ ਆ ਕੇ ਉਹ ਤੁਰਨ ਲੱਗੇ ਤਾਂ ਇਹਨਾਂ ਨੂੰ ਜੱਫਾ ਪਾ ਕੇ ਉਹਦੀ ਕੁੱਟਮਾਰ ਕਰਕੇ ਉਹਦੇ ਸਿਰ 'ਚ ਉਹ ਮਾਰਿਆ ਚੱਕ ਕੇ ਬੜਾ ਸਾਰਾ ਟੰਬਾ।
ਅੱਛਾ।
ਟੰਬਾ ਵੱਜਣ ਸਾਰ ਉਸ ਟਾਈਮ ਮਤਲਬ ਉਹ ਤਾਂ ਮੌਕੇ 'ਤੇ ਹੀ ਮੌਤ ਗਈ ਸੀ ਬਿਲਕੁਲ, ਉਸ ਟਾਈਮ ਉਹ ਡੈਡ ਹੋ ਗਈ ਸੀ। ਪਰ ਉਹ ਚਲੋ ਅਸੀਂ ਭਵਾਨੀਗੜ੍ਹ ਲੈ ਕੇ ਜਾ ਕੇ ਭਵਾਨੀਗੜ੍ਹ ਤੋਂ ਜਵਾਬ ਦਿੱਤਾ, ਪਟਿਆਲੇ ਲੈ ਕੇ ਪਟਿਆਲੇ ਤੋਂ ਜਵਾਬ ਦਿੱਤਾ, ਫਿਰ ਪੀਜੀ ਰੈਫਰ ਕਰਤੀ ਉਹ।
ਜਦੋਂ ਤੁਸੀਂ ਆਏ ਉਦੋਂ ਕੀ ਹਾਲਾਤ ਸੀ ਸਾਰੇ ਲੜਾਈ ਝਗੜੇ ਦੇ?
ਉਸ ਟਾਈਮ ਲੜਾਈ ਝਗੜਾ ਨਹੀਂ ਹੈਗਾ।
ਅੱਛਾ, ਉਹ ਜਿਹੜੇ ਹਮਲਾ ਕਰਨ ਵਾਲੇ ਸੀ ਉਹ ਉਦੋਂ ਕਿੱਥੇ ਸੀ?
ਹਾਂ, ਉਹ ਉੱਥੇ ਹੀ ਖੜ੍ਹੇ ਗੇਟ 'ਚ ਹੀ।
ਅੱਛਾ, ਤੁਹਾਡੇ ਸਾਹਮਣੇ ਆ।
ਹਾਂ ਹਾਂ।
ਉਹ ਤੋਂ ਬਾਅਦ ਅ, ਮਤਲਬ ਕਿੰਨਾ ਟਾਈਮ ਐਡਮਿਟ ਰਹੇ ਤੇ ਕਦੋਂ ਜਾ ਕੇ ਡਿਕਲੇਅਰ ਹੋਈ ਹੈ ਡੈਥ?
ਇਹ ਉੱਨੀ ਨੂੰ ਰਾਤ ਨੂੰ ਸਵਾ ਕੁ ਸੱਤ ਵਜੇ ਲਗਭਗ ਇਹਦੀ ਲੜਾਈ ਹੋਈ ਹੈਗੀ, ਤੇ ਬਾਈ ਤਰੀਕ ਨੂੰ ਰਾਤ ਨੂੰ ਸਵਾ ਕੁ ਸੱਤ ਵਜੇ ਦੀ ਮੌਤ ਹੋਈ ਹੈ, ਪੰਜ ਛੇ ਵੱਜ ਕੇ ਪੰਜਾਹ ਕੁ ਮਿੰਟ ਤੇ ਕਹਿੰਦੇ ਨੇ।
ਹੁਣ ਤੱਕ ਪੁਲਿਸ ਕਾਰਵਾਈ ਬਾਰੇ ਕੀ ਕਹਿਣਾ ਚਾਹੁੰਦੇ ਹੋ? ਪੁਲਿਸ ਕਾਰਵਾਈ ਕੀ ਹੋਈ ਹੈ ਹੁਣ ਤੱਕ?
ਜਿਹੜਾ ਬਣਦੀ ਕਾਰਵਾਈ ਤੇ ਉਹ ਤਾਂ ਹੋ ਚੁੱਕੀ ਹੈਗੀ, ਤੇ ਪਰ ਇੱਕ ਬੰਦੇ ਦੀ ਅਰੈਸਟ ਨਹੀਂ ਪਾਈ, ਦੋ ਬੰਦਿਆਂ ਦੀ ਅਰੈਸਟ ਨਹੀਂ ਪਾਈ, ਦੋ ਦੀ ਪਾ ਚੁੱਕੇ ਨੇ।
ਹੂੰ ਹੂੰ ਅੱਛਾ,
ਉਹੀ ਮੰਗ ਹੈ ਪਰਿਵਾਰ ਦੀ ਵੀ ਉਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਿਆ ਜਾਵੇ ਤਾਂ ਅਸੀਂ ਸੰਸਕਾਰ ਕਰਾਂਗੇ।
ਸਾਰੇ ਪਿੰਡ ਦੀ ਉਹੀ ਮੰਗ ਆ?
ਹਾਂਜੀ।
ਇਹ ਜੀ ਉੱਨੀ ਤਰੀਕ ਨੂੰ ਜਿਹੜੀ ਹੈਗੀ ਹੈਗੀ ਇੱਕ ਐਮ ਐਲ ਆਰ ਆਈ ਸੀ ਸਾਡੇ ਕੋਲ ਮਨਜੀਤ ਕੌਰ ਦੀ, ਪਿੰਡ ਬਾਲਦ ਕਲਾਂ ਤੋਂ, ਤੇ ਜਿਹੜਾ ਹੈਗਾ ਵੀ ਉਹ ਪੀ ਜੀ ਆਈ ਦੇ ਵਿੱਚ ਦਾਖਲ ਹੈਗੀ, ਤੇ ਜਿਸ ਦੇ ਰਿਗਾਰਡਿੰਗ ਜਿਹੜੀ ਹੈਗੀ ਹੈਗੀ ਅਸੀਂ ਆਈਓ ਭੇਜ ਕੇ ਮੌਕੇ ਤੋਂ ਜਿਹੜੀ ਹੈਗੀ ਆ ਇਹਨਾਂ ਦਾ ਬਿਆਨ ਹਾਸਲ ਕਰਕੇ ਜਿਹੜੀ ਐਫ ਆਈ ਆਰ ਦਰਜ ਕੀਤੀ ਸੀਗੀ। ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਕੱਲ੍ਹ ਸਾਨੂੰ ਇੰਟੀਮੇਸ਼ਨ ਮਿਲੀ ਸੀਗੀ ਕਿ ਜਿਹੜੀ ਹੈਗੀ ਹੈਗੀ ਮਨਜੀਤ ਕੌਰ ਦੀ ਜਿਹੜੀ ਡੈਥ ਹੋ ਗਈ ਹੈ। ਇਸ ਦੇ ਰਿਗਾਰਡਿੰਗ ਜਿਹੜੀ ਹੈਗੀ ਆ ਅਸੀਂ ਜਿਹੜੀ ਐਫ ਆਈ ਆਰ ਦਰਜ ਕਰ ਚੁੱਕੇ ਆਂਗੇ ਤੇ ਚਾਰ ਬੰਦਿਆਂ ਦੇ ਖਿਲਾਫ, ਤੇ ਉਹਨਾਂ ਦੇ ਵਿੱਚੋਂ ਦੋ ਬੰਦੇ ਅਸੀਂ ਅਰੈਸਟ ਕਰ ਲਏ ਨੇ, ਬਾਕੀ ਜਿਹੜੀ ਹੈਗੀ ਆ ਦੋ ਦੀ ਗ੍ਰਿਫਤਾਰੀ ਪੈਂਡਿੰਗ ਹੈਗੀ। ਉਹਨਾਂ ਨੂੰ ਅਸੀਂ ਜਿਹੜੀ ਹੈਗੀ ਆ ਰੇਡ ਪਾਰਟੀਆਂ ਬਣਾ ਕੇ ਜਲਦ ਤੋਂ ਜਲਦ ਉਹਨਾਂ ਨੂੰ ਅਰੈਸਟ ਕਰ ਲਾਂਗੇ।
ਸਰ, ਪਰਿਵਾਰ।